ਬੀਤੇ ਦਿਨੀਂ ਦਿੱਲੀ ਤੋਂ ਸ਼੍ਰੀਨਗਰ ਜਾ ਰਹੀ ਇੰਡੀਗੋ ਦੀ ਫਲਾਈਟ ਤੂਫਾਨ ਦੇ ਵਿੱਚ ਫਸ ਜਾਂਦੀ ਹੈ, ਜਿਸ ਤੋਂ ਬਾਅਦ ਉੱਥੇ ਚੀਕ ਪੁਕਾਰ ਮਚ ਜਾਂਦੀ ਹੈ। ਵੀਡੀਓ ਵੀ ਸਾਹਮਣੇ ਆਈਆਂ ਸੀ ਉਸ ਘਟਨਾ ਦੀਆਂ, ਪਰ ਇਸ ਨੂੰ ਲੈ ਕੇ ਹੁਣ ਵੱਡਾ ਖੁਲਾਸਾ ਹੋਇਆ। ਦੱਸ ਦਈਏ ਕਿ ਪਾਕਿਸਤਾਨ ਵਿੱਚ ਪਾਇਲਟ ਇਸ ਜਹਾਜ਼ ਨੂੰ ਲੈਂਡ ਕਰਨ ਦੀ ਇਜਾਜ਼ਤ ਮੰਗ ਰਿਹਾ ਸੀ, ਪਰ ਪਾਕਿਸਤਾਨ ਦੇ ਵੱਲੋਂ ਇਜਾਜ਼ਤ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ। ਜਦੋਂ ਅੰਮ੍ਰਿਤਸਰ ਦੇ ਉੱਤੋਂ ਇਹ ਫਲਾਈਟ ਨਿਕਲਦੀ ਹੈ ਤਾਂ ਉਸ ਸਮੇਂ ਜੋ ਪਾਇਲਟ ਹੈ ਉਸ ਨੂੰ ਟਰਬੂਲੈਂਸ ਮਹਿਸੂਸ ਹੁੰਦਾ ਹੈ, ਤਾਂ ਉਸ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਜਾਂਦੀ ਹੈ ਏਅਰ ਟ੍ਰੈਫਿਕ ਕੰਟਰੋਲ ਨੂੰ ਔਰ ਲਾਹੌਰ ਦੇ ਏਅਰ ਟ੍ਰੈਫਿਕ ਕੰਟਰੋਲ ਦੇ ਨਾਲ ਸੰਪਰਕ ਕਰਕੇ ਤਾਂ ਉੱਥੇ ਆਪਣੀ ਫਲਾਈਟ ਲੈਂਡ ਕਰਨ ਦੀ ਇਜਾਜ਼ਤ ਮੰਗੀ ਜਾਂਦੀ ਹੈ। ਪਰ ਪਾਕਿਸਤਾਨ ਦੇ ਵੱਲੋਂ ਇਹ ਬਿਲਕੁਲ ਸਾਫ਼ ਇਨਕਾਰ ਕਰ ਦਿੱਤਾ ਜਾਂਦਾ, ਉਹਨਾਂ ਦੇ ਵੱਲੋਂ ਇਸ ਨੂੰ ਆਗਿਆ ਨਹੀਂ ਦਿੱਤੀ ਜਾਂਦੀ। ਹਾਲਾਂਕਿ ਜਹਾਜ਼ ਦੇ ਵਿੱਚ 227 ਲੋਕ ਸਵਾਰ ਸੀ ਔਰ ਜਿਸ ਸਮੇਂ ਟਰਬੂਲੈਂਸ ਕ੍ਰੀਏਟ ਹੁੰਦੀ ਹੈ ਤਾਂ ਲੋਕਾਂ ਦੇ ਵਿੱਚ ਚੀਕ ਪੁਕਾਰ ਮਚ ਜਾਂਦੀ ਹੈ, ਰੋਣਾ ਸ਼ੁਰੂ ਕਰ ਦਿੰਦੇ ਨੇ, ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿੰਦੇ ਨੇ, ਪਰ ਪਾਕਿਸਤਾਨ ਦੇ ਵੱਲੋਂ ਬਿਲਕੁਲ ਵੀ ਸਹਿਯੋਗ ਨਹੀਂ ਕੀਤਾ ਜਾਂਦਾ ਔਰ ਫਲਾਈਟ ਲੈਂਡ ਕਰਨ ਤੋਂ ਬਿਲਕੁਲ ਇਨਕਾਰ ਕਰ ਦਿੱਤਾ ਜਾਂਦਾ। ਔਰ ਤਸਵੀਰਾਂ ਵੀ ਸਾਹਮਣੇ ਆਈਆਂ ਸੀ ਇਸ ਫਲਾਈਟ ਦੀਆਂ, ਕਿਸ ਤਰੀਕੇ ਦੇ ਨਾਲ ਜਦੋਂ ਟਰਬੂਲੈਂਸ ਕ੍ਰੀਏਟ ਹੁੰਦੀ ਹੈ ਤਾਂ ਲੋਕ ਕਿਸ ਤਰੀਕੇ ਦੇ ਨਾਲ ਚੀਕ ਪੁਕਾਰ ਉਸ ਜਹਾਜ਼ ਦੇ ਵਿੱਚ ਮਚ ਜਾਂਦੀ ਹੈ। ਆਪਣਾ ਰੱਬ ਧਿਆਉਣ ਲੱਗਦੇ ਨੇ ਲੋਕ, ਪਰ ਪਾਕਿਸਤਾਨ ਦੇ ਵੱਲੋਂ ਬਿਲਕੁਲ ਸਾਫ਼ ਇਨਕਾਰ ਕਰ ਦਿੱਤਾ ਗਿਆ, ਕਿਉਂਕਿ ਜਿਸ ਸਮੇਂ ਸੰਪਰਕ ਕੀਤਾ ਜਾਂਦਾ ਹੈ ਲਾਹੌਰ ਏਅਰ ਟ੍ਰੈਫਿਕ ਕੰਟਰੋਲ ਦੇ ਨਾਲ, ਉਸ ਸਮੇਂ ਵੀ ਲੋਕ ਚੀਕ ਪੁਕਾਰ ਕਰ ਰਹੇ ਸੀ, ਪਰ ਪਾਕਿਸਤਾਨ ਦਾ ਦਿਲ ਨਹੀਂ ਪਿਘਲਿਆ ਔਰ ਪਾਕਿਸਤਾਨ ਦੇ ਵੱਲੋਂ ਉਹਨਾਂ ਨੂੰ ਇਨਕਾਰ ਕਰ ਦਿੱਤਾ ਗਿਆ। ਪਾਇਲਟ ਨੂੰ ਸਾਫ਼ ਮਨਾ ਕਰ ਦਿੱਤਾ ਗਿਆ ਕਿ ਤੁਸੀਂ ਸਾਡੇ ਏਅਰ ਸਪੇਸ ਵਿੱਚ ਐਂਟਰੀ ਨਹੀਂ ਕਰ ਸਕਦੇ ਔਰ ਸਾਡੇ ਇੱਥੇ ਆ ਕੇ ਤੁਸੀਂ ਆਪਣਾ ਜਹਾਜ਼ ਲੈਂਡ ਨਹੀਂ ਕਰ ਸਕਦੇ। ਇਸ ਤੋਂ ਬਾਅਦ ਹਾਲਾਂਕਿ ਜਹਾਜ਼ ਨੂੰ ਸ਼੍ਰੀਨਗਰ ਲਿਜਾਇਆ ਗਿਆ, ਆਪਣੇ ਰੂਟ ਦੇ ਉੱਤੇ ਹੀ ਪਾਇਲਟ ਉਸ ਜਹਾਜ਼ ਨੂੰ ਲੈ ਗਿਆ ਔਰ ਅੱਗੇ ਜਾ ਕੇ ਇਹ ਜਹਾਜ਼ ਹੋਰ ਵੀ ਖਤਰਨਾਕ ਤੂਫਾਨ ਦੇ ਵਿੱਚ ਘਿਰ ਜਾਂਦਾ ਹੈ, ਜਿਸ ਕਰਕੇ ਇਸ ਦਾ ਜੋ ਅਗਲਾ ਹਿੱਸਾ ਉਹ ਵੀ ਨਸ਼ਟ ਹੋ ਜਾਂਦਾ, ਅਗਲੇ ਹਿੱਸੇ ਦੇ ਵਿੱਚ ਵੀ ਹੋਲ ਹੋ ਜਾਂਦਾ ਹੈ ਔਰ ਜਹਾਜ਼ ਹੋਰ ਵੀ ਗੰਭੀਰ ਸਥਿਤੀ ਦੇ ਵਿੱਚ ਫਸ ਜਾਂਦਾ ਹੈ, ਜਿਸ ਕਰਕੇ ਇਸ ਦੀ ਬਾਅਦ ਵਿੱਚ ਐਮਰਜੈਂਸੀ ਲੈਂਡਿੰਗ ਕਰਵਾਈ ਜਾਂਦੀ ਹੈ ਔਰ ਜੋ ਪਾਇਲਟ ਹੈ ਤਾਂ ਉਸ ਦੀ ਸਮਝਦਾਰੀ ਦੇ ਨਾਲ ਜੋ ਯਾਤਰੀ ਹੈ ਉਸ ਵਿੱਚ ਸਵਾਰ, ਤਾਂ ਉਹਨਾਂ ਦੀ ਜਾਨ ਬਚ ਜਾਂਦੀ ਹੈ। ਪਰ ਪਾਕਿਸਤਾਨ ਦੀ ਇਸ ਹਰਕਤ ਨੂੰ ਸ਼ਰਮਨਾਕ ਹਰਕਤ ਕਿਹਾ ਜਾ ਸਕਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਜਹਾਜ਼ ਵਿੱਚ ਇੰਨੀਆਂ ਜਾਨਾਂ ਸਵਾਰ ਸੀ, ਇੰਨੇ ਲੋਕ ਸਵਾਰ ਸੀ, ਪਰ ਪਾਕਿਸਤਾਨ ਦੇ ਵੱਲੋਂ ਇਜਾਜ਼ਤ ਨਹੀਂ ਦਿੱਤੀ ਗਈ। ਔਰ ਜੇਕਰ ਇਹ ਜਹਾਜ਼ ਤੂਫਾਨ ਦੇ ਵਿੱਚ ਜ਼ਿਆਦਾ ਫਸ ਜਾਂਦਾ ਤਾਂ ਹੋਰ ਵੀ ਵੱਡਾ ਹਾਦਸਾ ਹੋ ਸਕਦਾ ਸੀ, ਔਰ ਜੇਕਰ ਇਸ ਦੀ ਐਮਰਜੈਂਸੀ ਲੈਂਡਿੰਗ ਨਹੀਂ ਕਰਵਾਈ ਜਾਂਦੀ ਤਾਂ ਹੋਰ ਵੀ ਵੱਡਾ ਹਾਦਸਾ ਇਹ ਹੋ ਸਕਦਾ ਸੀ। ਤਾਂ ਲਾਹੌਰ ATC ਨੇ ਪਾਇਲਟ ਨੂੰ ਸਾਫ਼ ਮਨਾ ਕਰ ਦਿੱਤਾ, ਜਿਸ ਕਰਕੇ ਪਾਇਲਟ ਸਾਫ਼ ਜਿਹੜਾ ਪਹਿਲਾਂ ਤੋਂ ਉਸਦਾ ਤੈਅ ਰੂਟ ਸੀ ਤਾਂ ਉਸ ਦੇ ਉੱਤੇ ਹੀ ਅੱਗੇ ਵਧਦਾ ਹੈ, ਪਰ ਅੱਗੇ ਜਾ ਕੇ ਗੰਭੀਰ ਤੂਫਾਨ ਦੀ ਲਪੇਟ ਦੇ ਵਿੱਚ ਆ ਜਾਂਦਾ ਹੈ ਔਰ ਜੋ ਫਲਾਈਟ ਹੈ ਤਾਂ ਇਸ ਨੂੰ ਹਿਚਕੋਲੇ ਲੱਗਣੇ ਸ਼ੁਰੂ ਹੋ ਜਾਂਦੇ ਨੇ, ਇਸ ਨੂੰ ਪੂਰੀ ਤਰ੍ਹਾਂ ਹਿੱਲਣ ਡੁੱਲਣ ਲੱਗਦੀ ਹੈ ਔਰ ਜੋ ਲੋਕ ਇਸ ਦੇ ਵਿੱਚ ਸਵਾਰ ਸੀ ਤਾਂ ਉਹ ਚੀਖ ਪੁਕਾਰ ਕਰਨ ਲੱਗਦੇ ਨੇ। ਪਾਇਲਟ ਨੇ ਇਸ ਤੋਂ ਬਾਅਦ ਸ਼੍ਰੀਨਗਰ ATC ਨੂੰ ਜਾਣਕਾਰੀ ਇਸ ਦੀ ਦਿੱਤੀ ਔਰ ਫਲਾਈਟ ਦੀ ਐਮਰਜੈਂਸੀ ਲੈਂਡਿੰਗ ਉੱਥੇ ਕਰਵਾਈ ਗਈ ਔਰ ਲੈਂਡਿੰਗ ਤੋਂ ਬਾਅਦ ਦੇਖਿਆ ਗਿਆ ਕਿ ਜੋ ਫਲਾਈਟ ਸੀ ਉਸ ਦਾ ਅਗਲਾ, ਜਿਸ ਨੂੰ ਨੋਜ਼ ਕੋਨ ਕਿਹਾ ਜਾਂਦਾ ਹੈ, ਤਾਂ ਉਹ ਵੀ ਪੂਰੇ ਤਰੀਕੇ ਦੇ ਨਾਲ ਹਿੱਸਾ ਟੁੱਟ ਚੁੱਕਾ ਸੀ। ਔਰ ਸੋਸ਼ਲ ਮੀਡੀਆ ਦੇ ਉੱਤੇ ਫਲਾਈਟ ਦੀਆਂ ਜੋ ਅੰਦਰਲੀਆਂ ਤਸਵੀਰਾਂ ਉਹ ਵੀ ਬਾਅਦ ਵਿੱਚ ਸਾਹਮਣੇ ਆਉਂਦੀਆਂ ਨੇ, ਜਿਸ ਵਿੱਚ ਬੱਚੇ ਰੋਂਦੇ ਹੋਏ ਨਜ਼ਰ ਆ ਰਹੇ ਨੇ, ਲੋਕ ਆਪਣੀ ਜਾਨ ਬਚਾਉਣ ਲਈ ਪ੍ਰਾਰਥਨਾ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਪਾਕ ਨੇ ਇੱਕ ਦੂਸਰੇ ਦੇ ਏਅਰ ਸਪੇਸ ਨੂੰ ਇੱਕ ਦੂਸਰੇ ਦੀਆਂ ਫਲਾਈਟਾਂ ਲਈ ਬੰਦ ਕਰ ਦਿੱਤਾ ਸੀ। 22 ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਕੀਤਾ ਜਾਂਦਾ ਹੈ, 26 ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਔਰ ਉਸ ਤੋਂ ਬਾਅਦ ਹੀ ਦੋਹਾਂ ਦੇਸ਼ਾਂ ਦੇ ਵਿੱਚ ਇਹ ਤਣਾਅ ਪੂਰਨ ਜੋ ਮਾਹੌਲ ਪੈਦਾ ਹੋ ਜਾਂਦਾ ਹੈ। ਇਸ ਤੋਂ ਬਾਅਦ ਇਹਨਾਂ ਦੋਹਾਂ ਦੇਸ਼ਾਂ ਦੇ ਵੱਲੋਂ ਇੱਕ ਦੂਸਰੇ ਦੇ ਏਅਰ ਸਪੇਸ ਨੂੰ ਬੰਦ ਕੀਤਾ ਜਾਂਦਾ ਹੈ। ਜੋ ਪਾਕਿਸਤਾਨ ਦਾ ਜਹਾਜ਼ ਨੇ ਉਹ ਇੰਡੀਆ ਦੇ ਏਅਰ ਸਪੇਸ ਵਿੱਚ ਐਂਟਰੀ ਨਹੀਂ ਕਰ ਸਕਦੇ ਔਰ ਇੰਡੀਆ ਦੇ ਜਹਾਜ਼ ਪਾਕਿਸਤਾਨ ਦੇ ਏਅਰ ਸਪੇਸ ਵਿੱਚ ਐਂਟਰੀ ਨਹੀਂ ਕਰ ਸਕਦੇ। ਹਾਲਾਂਕਿ ਉਸ ਤੋਂ ਬਾਅਦ ਦੋਹਾਂ ਦੇਸ਼ਾਂ ਦੇ ਵਿੱਚ ਜਿਸ ਤਰੀਕੇ ਦਾ ਮਾਹੌਲ ਹੋਇਆ, ਇੱਕ ਦੂਸਰੇ ਦੇ ਉੱਤੇ ਏਅਰ ਸਟ੍ਰਾਈਕ ਵੀ ਕੀਤੀ ਗਈ, ਇੱਕ ਦੂਸਰੇ ਦੇ ਉੱਤੇ ਹਮਲੇ ਕੀਤੇ ਗਏ। ਉਸ ਤੋਂ ਬਾਅਦ ਜੰਗਬੰਦੀ ਦਾ ਐਲਾਨ ਹੁੰਦਾ ਹੈ, ਪਰ ਜੰਗਬੰਦੀ ਦੇ ਐਲਾਨ ਤੋਂ ਬਾਅਦ ਹਜੇ ਤੱਕ ਜੋ ਪਾਬੰਦੀਆਂ ਇਹਨਾਂ ਦੇਸ਼ਾਂ ਦੇ ਵੱਲੋਂ ਇੱਕ ਦੂਸਰੇ ਦੇ ਉੱਤੇ ਲਗਾਈਆਂ ਗਈਆਂ ਸੀ, ਉਸੇ ਤਰੀਕੇ ਦੇ ਨਾਲ ਕਾਇਮ ਨੇ। ਪਾਕਿਸਤਾਨ ਦੇ ਏਅਰ ਸਪੇਸ ਵਿੱਚ ਭਾਰਤੀ ਜਹਾਜ਼ ਐਂਟਰੀ ਨਹੀਂ ਕਰ ਸਕਦੇ ਔਰ ਇਸੇ ਤਰੀਕੇ ਦੇ ਨਾਲ ਪਾਕਿਸਤਾਨ ਦੇ ਜਹਾਜ਼ ਵੀ ਭਾਰਤੀ ਏਅਰ ਸਪੇਸ ਵਿੱਚ ਐਂਟਰੀ ਨਹੀਂ ਕਰ ਸਕਦੇ। ਪਰ ਮਨੁੱਖਤਾ ਦੇ ਆਧਾਰ ਦੇ ਉੱਤੇ, ਕਿਉਂਕਿ ਐਮਰਜੈਂਸੀ ਵਾਲੀ ਸਥਿਤੀ ਸੀ, ਜਹਾਜ਼ ਤੂਫਾਨ ਦੇ ਵਿੱਚ ਫਸਿਆ ਹੋਇਆ ਸੀ ਔਰ ਜਿਸ ਤਰੀਕੇ ਦੇ ਨਾਲ ਉਸ ਸਮੇਂ ਗੜੇਮਾਰੀ ਵੀ ਕਈ ਥਾਵਾਂ ਤੇ ਹੋ ਰਹੀ ਸੀ, ਤੇ ਜਹਾਜ਼ ਦਾ ਜੋ ਰੂਟ ਸੀ ਉਹ ਅੱਗੇ ਜਾ ਕੇ ਹੋਰ ਵੀ ਜ਼ਿਆਦਾ ਤੂਫਾਨ ਦੇ ਵਿੱਚ ਜਹਾਜ਼ ਘਿਰ ਜਾਂਦਾ ਹੈ ਔਰ ਉੱਥੇ ਹੋਰ ਵੀ ਜ਼ਿਆਦਾ ਤੂਫਾਨ ਸੀ, ਜਿਸ ਕਰਕੇ ਅਗਲਾ ਹਿੱਸਾ, ਨੋਜ਼ ਕੋਨ ਜਿਸ ਨੂੰ ਕਿਹਾ ਜਾਂਦਾ ਜਹਾਜ਼ ਦਾ, ਤਾਂ ਉਹ ਵੀ ਟੁੱਟ ਜਾਂਦਾ, ਬੁਰੀ ਤਰੀਕੇ ਦੇ ਨਾਲ ਨੁਕਸਾਨਿਆ ਜਾਂਦਾ। ਹਾਲਾਂਕਿ ਪਾਇਲਟ ਨੇ ਇੱਥੇ ਬੜੀ ਸਮਝਦਾਰੀ ਦਿਖਾਈ। ਸ਼੍ਰੀਨਗਰ ਏਅਰ ਟ੍ਰੈਫਿਕ ਕੰਟਰੋਲ ਦੇ ਨਾਲ ਸੰਪਰਕ ਉਸ ਦੇ ਵੱਲੋਂ ਬਾਅਦ ਵਿੱਚ ਕੀਤਾ ਜਾਂਦਾ ਹੈ ਔਰ ਉੱਥੇ ਐਮਰਜੈਂਸੀ ਲੈਂਡਿੰਗ ਇਸ ਜਹਾਜ਼ ਦੀ ਕਰਵਾਈ ਜਾਂਦੀ ਹੈ। ਜਦੋਂ ਕਿ ਲਾਹੌਰ ਨੇੜੇ ਪੈਂਦਾ ਸੀ, ਲਾਹੌਰ ਦੇ ਵਿੱਚ ਇਸ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਹੋ ਸਕਦੀ ਸੀ, ਪਰ ਉੱਥੇ ਹੀ ਐਮਰਜੈਂਸੀ ਲੈਂਡਿੰਗ ਕਰਨ ਤੋਂ ਲਾਹੌਰ ਦੇ ਜੋ ਐਵੀਏਸ਼ਨ ਵਿਭਾਗ ਹੈ, ਉਸ ਦੇ ਵੱਲੋਂ ਮਨਾ ਕਰ ਦਿੱਤਾ ਗਿਆ। ਲਾਹੌਰ ਜੋ ਏਅਰ ਟ੍ਰੈਫਿਕ ਕੰਟਰੋਲ ਹੈ, ਤਾਂ ਉਹਨਾਂ ਦੇ ਵੱਲੋਂ ਇਸ ਤੋਂ ਇਨਕਾਰ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ 227 ਲੋਕਾਂ ਦੀ ਜਾਨ ਜੋ ਦਾਅ ਤੇ ਲੱਗੀ ਹੋਈ ਸੀ, ਤਾਂ 227 ਲੋਕਾਂ ਨੂੰ ਲੈ ਕੇ ਇਹ ਪਾਇਲਟ ਇਸੇ ਤਰੀਕੇ ਦੇ ਨਾਲ ਤੂਫਾਨ ਦੇ ਵਿੱਚ ਅੱਗੇ ਵੱਧਦਾ ਹੈ ਔਰ ਅੱਗੇ ਜਾ ਕੇ ਇਹ ਜਹਾਜ਼ ਹੋਰ ਵੀ ਤੂਫਾਨ ਦੇ ਵਿੱਚ ਘਿਰ ਜਾਂਦਾ ਹੈ ਔਰ ਇਹਨਾਂ ਲੋਕਾਂ ਦੀ ਜਾਨ ਦਾਅ ਤੇ ਲੱਗ ਜਾਂਦੀ ਹੈ। ਫਿਲਹਾਲ ਇਹ ਪਾਕਿਸਤਾਨ ਦੀ ਸ਼ਰਮਨਾਕ ਹਰਕਤ ਕਹੀ ਜਾ ਸਕਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ 227 ਜਾਨਾਂ ਦਾਅ ਤੇ ਲੱਗੀਆਂ ਹੋਈਆਂ ਸੀ, ਤਾਂ ਮਨੁੱਖਤਾ ਦੇ ਆਧਾਰ ਦੇ ਉੱਤੇ ਪਾਕਿਸਤਾਨ ਦੇ ਵੱਲੋਂ ਜ਼ਰੂਰ ਏਅਰ ਸਪੇਸ ਵਿੱਚ ਐਂਟਰੀ ਦਿੱਤੀ ਜਾਣੀ ਚਾਹੀਦੀ ਸੀ ਔਰ ਉੱਥੇ ਇਹ ਜਹਾਜ਼ ਲੈਂਡ ਕਰਵਾਇਆ ਜਾਣਾ ਚਾਹੀਦਾ ਸੀ। ਫਿਲਹਾਲ ਇਹ ਵੱਡਾ ਖੁਲਾਸਾ ਇਸ ਗੱਲ ਤੇ ਹੋਇਆ ਕਿ ਲਾਹੌਰ ਏਅਰ ਟ੍ਰੈਫਿਕ ਕੰਟਰੋਲ ਤੋਂ ਆਗਿਆ ਮੰਗੀ ਗਈ ਸੀ ਪਾਇਲਟ ਦੇ ਵੱਲੋਂ, ਪਰ ਉੱਥੇ ਜਹਾਜ਼ ਲੈਂਡ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ।